ਗੁਰਮਤ ਹੈ, ਇੱਕ Man Mat ਹੈ।
ਹਾਂਜੀ।
ਅਸੀਂ ਇਸ ਪ੍ਰਯੋਗ ਨਾਲ ਸਿੱਧ ਕਰਾਂਗੇ ਵੀ ਇਹ ਮੈਂ ਆ, ਬਾਉਲ ਨੂੰ ਮੈਂ ਆਪਣਾ ਆਪ ਸਮਝਦਾ ਹੈ ਨਾ, ਤੇ ਮੈਂ ਆਪਣੇ ਆਪ ਨੂੰ ਮਤਲਬ ਵੀ ਪਕੜ ਕੇ ਰੱਖ ਲਿਆ ਵੀ ਜੋ ਮੈਂ ਕਰ ਰਿਹਾ, ਮੇਰਾ ਮਨ ਜੋ ਕਹੂਗਾ ਮੈਂ ਉਹ ਕਰੂੰਗਾ।
ਕਿਵੇਂ ਸਰ? ਠੀਕ ਹੈ। ਉਹ ਸਹੀ ਹੈ।
ਮੇਰਾ ਮਨ ਨਹੀਂ ਕਹਿੰਦਾ ਪਾਠ ਕਰ, ਮੈਂ ਨਹੀਂ ਕਰਦਾ, ਪਰ ਮੇਰਾ ਗੁਰੂ ਕਹਿੰਦਾ ਵੀ ਪਾਠ ਕਰਨਾ ਚਾਹੀਦਾ। ਗੁਰਮਤ।
ਗੁਰਮਤ।
ਗੁਰੂ ਕਹਿੰਦਾ ਵੀ ਨਾਮ ਜਪੋ, ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਗੁਰੂ ਕਹਿੰਦਾ, ਪਰ ਮੇਰਾ ਮਨ ਨਹੀਂ ਮੰਨਦਾ, ਕਿਉਂਕਿ ਮੇਰਾ ਆਲਾ ਦੁਆਲਾ ਇਹ ਜਿਹਾ। ਮੈਂ ਆਪਣੇ ਦੋਸਤਾਂ ਨੂੰ ਦੇਖਦਾ ਹੈ ਨਾ, ਸਰਾਊਂਡਿੰਗਸ ਦੇਖਦਾ, ਉਹ ਮੈਨੂੰ ਇਹ ਲੱਗਦਾ ਵੀ ਯਾਰ ਇਹ ਜ਼ਿਆਦਾ ਖੁਸ਼ ਹੈ ਤੇ ਨਾਮ ਜਪਣ ਨਾਲ ਕੀ ਹੋ ਜਾਣਾ, ਹੈ ਨਾ।
ਸਰਾਊਂਡਿੰਗ ਕੁਛ ਨਹੀਂ
ਤਾਂ ਜਦੋਂ ਤੱਕ ਮੈਂ Man Mat ਕਰ ਰਿਹਾ ਤਾਂ ਮੇਰਾ ਗੁਰੂ ਆ ਕੇ ਮੈਨੂੰ ਫੇਰ ਵੀ ਆ ਰਿਹਾ ਮੇਰੇ ਕੋਲ, ਜਾਗ ਪੈ, ਜਾਗ ਪੈ। ਆਵਾਜ਼ ਤਾਂ ਆ ਰਹੀ ਹੈ, ਮੈਨੂੰ ਵੀ ਪਤਾ ਲੱਗ ਰਿਹਾ ਵੀ ਮੈਨੂੰ ਕੋਈ ਅਵੇਅਰ ਕਰ ਰਿਹਾ, ਲੇਕਿਨ ਮੈਂ ਸੁਣਦਾ ਨਹੀਂ ਹਾਂ।
ਅਵੇਅਰ ਕਰ ਰਿਹਾ,
ਇਸ ਨੂੰ ਕਿਹਾ ਗਿਆ Man Mat,
ਆਪਣੇ ਮਨ ਦੀ ਸੁਣ ਰਹੇ
ਆਪਣੇ ਮਨ ਦੀ। ਤੇ ਗੁਰਮਤ ਕੀ ਹੈ ਵੀ ਆਪਣੇ ਮਨ ਨੂੰ ਆਪਣੇ ਗੁਰੂ ਦੇ ਹਵਾਲੇ ਕਰ ਦੇ। ਜੇ ਇਸ ਨੂੰ ਆਪਾਂ ਮਨ ਮੰਨ ਲਈਏ ਬਾਉਲ ਨੂੰ, ਹੈ ਨਾ, ਮੈਂ ਮਨ ਨੂੰ ਪਹਿਲਾਂ ਪਕੜ ਕੇ ਰੱਖਿਆ ਹੋਇਆ, ਆਵਾਜ਼ ਤਾਂ ਆ ਰਹੀ ਹੈ ਪਰ ਮਜ਼ਾ ਨਹੀਂ ਆ ਰਿਹਾ। ਹੁਣ ਮੈਂ ਇਸ ਮਨ ਨੂੰ ਗੁਰੂ ਦੇ ਹਵਾਲੇ ਕਰਤਾ,
ਆ ਗੁਰੂ ਕਹਿ ਰਹੇ ਤੁਸੀਂ,
ਗੁਰੂ ਦੇ ਹਵਾਲੇ ਕਰਤਾ, ਮਤਲਬ ਮੈਂ ਫ੍ਰੀ ਹੋ ਗਿਆ, ਮੈਂ ਇਹਨੂੰ ਪਕੜਿਆ ਨਹੀਂ ਵੀ ਜੋ ਗੁਰੂ ਕਹੂਗਾ ਗੁਰ ਕਹਿਆ ਸਾਕਾਰ ਕਮਾਓ।
ਐਕਸੈਪਟ ਹੈ,
ਇਹ ਆ ਗਿਆ। ਹੁਣ।